1 ਕਿੱਲੇ ਵਾਲਾ ਕਿਸਾਨ ਉਹ ਚੋਂ ਆਪਣੀ ਰੋਟੀ ਖਾਂਦਾ, ਇਹਨਾਂ ਨੂੰ ਦੇ ਦੇਵੇ ਉਹ। ਆ ਜਿਹੜੇ ਬਾਲੀ ਵਰਗੇ ਠੱਗ ਹੋਟਲ ਪਾਏ ਹੋਏ ਆ, ਲੋਕਾਂ ਨੂੰ ਠੱਗੀ ਜਾਂਦੇ ਆ, ਇਹਨਾਂ ਠੱਗਾਂ ਦੀ ਗੱਲ ਮੰਨ ਲਵੇ। ਬਾਲੀ ਨੂੰ ਕਹੋ ਆਵੇ ਵੀ ਤੁਹਾਨੂੰ ਦੱਸੇ ਵੀ ਕਿਵੇਂ ਲੈਂਡ ਪੂਲ ਪਾਲਿਸੀ ਜਿਹੜੀ ਆ ਇਹ ਕਾਮਯਾਬ ਆ, ਕਿਵੇਂ ਕਿਸਾਨ ਦੀ ਰੋਟੀ ਰਹਿ ਗੁਜ਼ਰ ਕਿੱਥੋਂ ਆਉਣੀ ਆ। ਦੱਸੇ ਵੀ ਉਹ ਪਲਾਟ ਨਹੀਂ ਵਿਕਣੇ 40 ਸਾਲ, 40 ਸਾਲ ਦਾ ਤੁਹਾਡੇ ਕੋਲ ਕੀ ਮੋਹਰਲਾ ਰੋਡ ਮੈਪ ਆ ਲੋਕਾਂ ਨੂੰ ਰੋਜ਼ੀ ਰੋਟੀ ਦੇਣ ਦਾ? ਹੈ ਕੋਈ ਇਹਨਾਂ ਦੇ ਕੋਲ? 3 ਸਾਲ ਦਾ ਰੋਡ ਮੈਪ ਤਿਆਰ ਕਰਕੇ ਦੇ ਦਿੱਤਾ ਵੀ 3 ਸਾਲ ਅਸੀਂ 1 ਲੱਖ ਦੇਵਾਂਗੇ, ਉਹ ਤੋਂ ਬਾਅਦ ਕੀ ਹੈ? ਰੋਟੀ ਲੋਕਾਂ ਨੇ ਕਿੱਥੋਂ ਖਾਣੀ ਹੈ? ਸੋ ਇਹ ਜਿਹੜੀ ਪੁਸ਼ਤੈਨੀ ਸਾਡੀ ਹੈ, ਜਿਹਦੇ ਨਾਲ ਅਸੀਂ ਦਿਲ ਤੋਂ ਜੁੜੇ ਹੋਏ ਹਾਂ, ਉਹਦੇ ਵਿੱਚ ਪੈਰ ਪਾਉਣ ਦੀ ਕੋਸ਼ਿਸ਼ ਨਾ ਕਰਨ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ। ਇਹ ਖਾਸ ਕਰ ਆ ਜਿਹੜੇ ਇਹਨਾਂ ਦੇ, ਮੈਂ ਕਹੂੰਗਾ ਜੁੱਤੀ ਚੱਟ ਦਿੱਲੀ ਵਾਲਿਆਂ ਦੇ, ਆ ਬਾਲੀ ਵਰਗੇ, ਇਹ ਜੁੱਤੀ ਚੱਟ ਨੇ, ਜੋ ਦਿੱਲੀ ਵਾਲੇ ਕਹਿ ਰਹੇ ਨੇ ਉਹ ਕਰ ਰਹੇ ਨੇ। ਇਹ ਜੁੱਤੀ ਚੱਟ ਜਿਹੜੇ ਆ ਦਿੱਲੀ ਵਾਲਿਆਂ ਦੇ, ਇਹ ਸਾਨੂੰ ਨਾ ਸਮਝਾਉਣ। ਇਹ ਆਪਣੀ ਰੋਜੀ ਰੋਟੀ ਆਪਣੇ ਦੇ ਦੇਣ, ਜਿਹੜੇ ਹੋਟਲ ਆ ਸਰਕਾਰ ਨੂੰ ਕੰਮਾਂ ਵਾਸਤੇ ਦੇਣ, ਪੰਜਾਬ ਦੀ ਤਰੱਕੀ ਵਾਸਤੇ। ਆ ਜਿੰਨੇ ਐਮਐਲਏ ਆਪਣੀਆਂ ਪ੍ਰਾਪਰਟੀਆਂ ਦੇ ਦੇਣ, ਆਪ ਤਾਂ ਕੋਠੀਆਂ ਪਾ ਲਈਆਂ ਨਹੀਂ। ਜਿਹੜਾ ਇੱਕ ਮੋਬਾਈਲ ਰਿਪੇਅਰ ਕਰਦਾ ਸੀ, 2 ਕਿੱਲਿਆਂ 'ਚ ਕੋਠੀ ਪਾ ਗਿਆ, ਜਿਹੜਾ ਇੱਕ ਕਿਰਾਏ ਤੇ ਰਹਿੰਦਾ 6 ਕਿੱਲਿਆਂ 'ਚ ਪਾ ਗਿਆ। ਤੁਸੀਂ ਵੇਖੋ ਨਾ ਕਿੱਡੇ ਕੁ ਕਾਮਯਾਬ ਹੋਣਗੇ, ਕਿੱਡੇ ਕੁ ਅਕਲਮੰਦ ਹੋਣਗੇ। ਜਿਹੜਾ ਇੱਕ ਬੰਦਾ ਕਿਰਾਏ ਤੇ ਰਹਿੰਦਾ ਸੀ, 30-35 ਸਾਲ ਦੀ ਉਮਰ ਤੱਕ ਕਿਰਾਏ ਤੇ ਰਹਿ ਰਿਹਾ, ਆਪਣੇ ਚਾਰ ਮਰਲੇ ਨਹੀਂ ਖਰੀਦ ਸਕਿਆ, ਉਹ ਕਿੱਥੇ ਦਾ ਅਕਲਮੰਦ ਹੋਊਗਾ? ਉਹ ਕੋਠੀ ਪਾ ਗਿਆ 6 ਕਿੱਲਿਆਂ 'ਚ, ਉਹ ਸਾਨੂੰ ਅਕਲਾਂ ਦਊਗਾ ਹੁਣ? ਮੈਂ ਕਹਾਂ ਵੀ ਯੂਪੀ ਬਿਹਾਰ ਤੋਂ ਆ ਕੇ ਲੋਕਾਂ ਨੇ ਇੱਥੇ ਜ਼ਮੀਨਾਂ ਖਰੀਦ ਕੇ ਆਪਣੇ ਘਰ ਬਣਾ ਲਏ। ਇਹ ਜਿਹੜਾ ਕਿਰਾਏ ਤੇ ਰਹਿੰਦਾ ਸੀ ਬੱਸ ਸਟੈਂਡ ਤੇ, ਤੇ ਅੱਜ ਉਹ 6 ਕਿੱਲਿਆਂ 'ਚ ਕੋਠੀ ਪਾ ਰਿਹਾ। ਕੀ ਆ ਫਿਰ ਇਹ? ਇਹ ਕਰਪਸ਼ਨ ਨਹੀਂ ਤਾਂ ਕੀ ਆ? ਔਰ ਇਹ ਕਿਹੜੇ ਲੋਕ ਅਕਲਮੰਦ ਨੇ ਜਿਹੜੇ ਸਾਨੂੰ ਸਮਝਾਉਣਗੇ?